ਹਿੰਦੂ ਪਰਿਵਾਰਾਂ ਦੇ ਬੜੇ ਜਿਹੜੇ ਨੇ ਬੱਚੇ ਨੇ, ਉਹ ਦਸਤਾਰਾਂ ਸਜਾਉਂਦੇ ਆ। ਉਹ ਬੜੇ ਬੱਚੇ ਨੇ ਜਿਹੜੇ ਗੁਰਬਾਣੀ ਪੜ੍ਹਦੇ ਆ, ਸਾਡੇ ਨਾਲੋਂ ਵੱਧ ਸਤਿਕਾਰ ਕਰਦੇ ਆ ਗੁਰਬਾਣੀ ਦਾ, ਸਾਡੇ ਨਾਲੋਂ ਵੱਧ ਬਾਣੀ ਪੜ੍ਹਦੇ ਆ। ਆਪਾਂ ਯਤਨ ਕਰਨਾ ਵੀ ਤੁਹਾਡੇ ਕੈਂਪ ਦੇ ਵਿੱਚੋਂ 15 ਦਿਨ ਦਾ ਕੈਂਪ ਹੈ ਜੀ, ਕੋਈ ਆਊਟਪੁੱਟ ਲੈਣੀ, ਕੋਈ ਬੱਚਾ ਅੰਮ੍ਰਿਤ ਛਕਣਾ ਚਾਹੁੰਦਾ ਹੋਵੇ, ਕੋਈ ਕੇਸ ਰੱਖਣਾ ਚਾਹੁੰਦਾ ਹੋਵੇ, ਉਹਦੇ ਮਾਤਾ ਪਿਤਾ ਨਾ ਮੰਨਦੇ ਹੋਣ, ਉਹਨਾਂ ਨੂੰ ਲੈ ਕੇ ਆਓ ਕੱਲ੍ਹ ਨੂੰ ਮਾਤਾ ਪਿਤਾ ਨੂੰ, ਠੀਕ ਹੈ? ਉਹਨਾਂ ਨੂੰ ਆਪਾਂ ਸਮਝਾਵਾਂਗੇ ਵੀ ਕੇਸ ਬੱਚਾ ਤੁਹਾਡਾ ਰੱਖਣਾ ਚਾਹੁੰਦਾ ਹੈ, ਤੁਸੀਂ ਅੱਜ ਤੋਂ ਬਾਅਦ ਇਹਦੇ ਕੇਸ ਕਤਲ ਨਹੀਂ ਕਰਾਉਣੇ। ਮੰਮਾ ਨਹੀਂ ਮੰਨਦੀ, ਕੋਈ ਗੱਲ ਨਹੀਂ, ਮੰਮਾ ਨੂੰ ਸੱਦ ਲਈ, ਠੀਕ ਹੈ? ਅੱਛਾ, ਕੇਸ ਕਤਲ ਕਰਾਉਣ ਵਾਸਤੇ ਕੌਣ ਕਹਿੰਦਾ ਤੈਨੂੰ? ਮੰਮਾ ਕਹਿੰਦੀ ਕਿ ਪਾਪਾ? ਉਹ ਕਹਿੰਦਾ ਮੰਮਾ ਭੇਜ ਦਿੰਦੀ ਆ ਵੀ ਜੂੜਾ ਕਟਾਇਆ ਕੇਸ ਕਟਾਇਆ। ਦੇਖੋ, ਜਦੋਂ ਮਾਂ ਸਾਨੂੰ ਕਹਿਣ ਲੱਗ ਗਈ ਪੁੱਤ ਤੂੰ ਜਾਇਆ ਨਾਈ ਦੀ ਦੁਕਾਨ ਤੇ ਜਾ ਕੇ ਕੇਸ ਕਟਾਇਆ, ਕੇਸ ਕਤਲ ਕਰਵਾ, ਤੇ ਫਿਰ ਮਾਂ ਦਾ ਫਰਜ਼ ਹੀ ਬਣਦਾ ਨਾ ਵੀ ਕੱਲ੍ਹ ਨੂੰ ਕੋਈ ਬੱਚਾ ਮਾੜੀ ਸੰਗਤ ਕਰਦਾ, ਫਿਰ ਮਾਂ ਪਿਓ ਕਹਿੰਦਾ ਸਾਡੇ ਬੱਚੇ ਆਖੇ ਨਹੀਂ ਲੱਗਦੇ, ਸਾਡੇ ਕਹਿਣੇ ਤੋਂ ਬਾਹਰ ਹੈ। ਉਹ ਕਹਿੰਦਾ ਜੀ ਮੈਂ ਕੇਸ ਰੱਖਣਾ ਚਾਹੁੰਦਾ ਪਰ ਮੇਰੀ ਮਾਤਾ ਨਹੀਂ ਮੰਨਦੀ। ਕੱਲ੍ਹ ਨੂੰ ਮਾਤਾ ਨੂੰ ਲੈ ਕੇ ਆਉਣਾ, ਮੰਮਾ ਨੂੰ ਲੈ, ਠੀਕ ਹੈ? ਉਹਨਾਂ ਨੂੰ ਸਮਝਾਵਾਂਗੇ, ਦੱਸਾਂਗੇ ਵੀ ਕੇਸ ਬੱਚੇ ਦੇ ਰਖਾਓ। ਬੇਸ਼ੱਕ ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ ਹੋਵੇ ਬੱਚਾ, ਹਿੰਦੂ ਹੈ ਬੱਚਾ ਹੈ, ਸਿੱਖ ਹੈ, ਬੋਧੀ ਹੈ, ਪਾਰਸੀ ਹੈ, ਜੈਨੀ ਹੈ, ਕੋਈ ਵੀ। ਆਪਾਂ ਵਿਸ਼ੇ ਵੱਲ ਵਾਪਸ ਆਈਏ। ਕਿਹੜਾ ਬੱਚਾ? ਜੇ ਤੇਰੇ ਜੂੜਾ ਹੈਗਾ ਕੇਸ ਹੈ ਹੁਣੇ ਰੱਖੇ, ਠੀਕ ਹੈ। ਅੱਜ ਤੋਂ ਬਾਅਦ ਫਿਰ ਪ੍ਰਣ ਕਰੀਏ ਆਪਾਂ, ਉਸ ਦਿਨ ਤੈਨੂੰ ਸਨਮਾਨ ਕਰਾਵਾਂਗੇ, ਠੀਕ ਹੈ? ਕਿੰਨਾ ਸਮਾਂ ਗਿਆ ਕੇਸ ਰੱਖੇ ਨੂੰ? ਹਾਂ, ਠੀਕ ਹੈ, ਸ਼ਾਬਾਸ਼, ਚੰਗੀ ਗੱਲ ਹੈ ਜਿਹੜਾ ਬੱਚਾ ਪ੍ਰਣ ਕਰਦਾ ਵੀ ਮੈਂ ਕੇਸ ਕਤਲ ਨਹੀਂ ਕਰਾਊਂਗਾ। ਅੱਛਾ, ਆਪਾਂ ਵਿਸ਼ੇ ਵੱਲ ਵਾਪਸ ਆਈਏ ਵੀ ਆਪਾਂ ਕੀ ਪੜ੍ਹ ਰਹੇ ਸੀ ਵੀ ਬਾਬਾ ਬਾਜ ਸਿੰਘ, ਉਹਨਾਂ ਨੇ ਜਦੋਂ ਤਲਵਾਰ ਫੜੀ ਨਾ ਤੇ ਕਈਆਂ ਦੀਆਂ ਧੌਣਾਂ ਧੜਾਂ ਤੋਂ ਵੱਖ ਕਰ ਦਿੱਤੀਆਂ ਤੇ ਜਾ ਕੇ ਆਪਣੀ ਤਲਵਾਰ ਸੀ ਫਰੁੱਖਸੀਅਰ ਬਾਦਸ਼ਾਹ ਦੀ ਧੌਣ ਤੇ ਰੱਖ ਲਈ, ਉਹ ਆਪਣੀ ਜਾਨ ਬਚਾ ਕੇ ਭੱਜ ਗਿਆ। ਫਿਰ ਇਹਨਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਾ 4 ਸਾਲ ਦਾ ਪੁੱਤਰ ਵੀ ਗ੍ਰਿਫਤਾਰ ਕੀਤਾ ਹੈ। ਉਹਨਾਂ ਦਾ ਨਾਮ ਕੀ ਸੀ? ਬਾਬਾ
ਪਰਲੇ ਪਾਸੇ ਨਹੀਂ, ਗਲਤ ਹੈ।
ਹਾਂ, ਬਾਬਾ
ਪਰਲੇ ਪਾਸੇ। ਹੈਂ?